ਪੰਜਾਬ ਦੇ ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਦੀ ਗਿਣਤੀ ਦਰਜਨ ਦੇ ਕਰੀਬ ਹੈ, ਉਹਨਾਂ ਨੇ ਸ਼ਿਕਾਇਤ ਕਰਤੀ ਹੈ। ਇੱਕ ਤਾਂ ਪ੍ਰਧਾਨ ਅਮਰਿੰਦਰ ਸਿੰਘ Raja Warring ਤੇ ਦੂਜਾ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਦੇ ਖਿਲਾਫ ਇਲਜ਼ਾਮ ਲੱਗੇ ਨੇ। ਇਹਨਾਂ ਨੇ ਜਿਮਨੀ ਚੋਣਾਂ ਵਿੱਚ ਟਿਕਟਾਂ ਪੈਸੇ ਲੈ ਕੇ ਦਿੱਤੀਆਂ ਨੇ। ਜਿਮਨੀ ਚੋਣਾਂ ਦਾ ਚਾਰ ਸੀ, Raja Warring ਦੀ ਆਪਣੀ ਧਰਮ ਪਤਨੀ, ਉਹਦੇ ਵਾਸਤੇ ਕਿਹਨੇ ਪੈਸੇ ਦਿੱਤੇ ਹੋਣੇ ਆ? ਸੁਖਜਿੰਦਰ ਸਿੰਘ ਰੰਧਾਵਾ ਬਹੁਤ ਸੀਨੀਅਰ ਆਗੂ ਨੇ, ਉਹ ਕੋਈ ਜੁਰਤ ਕਰ ਸਕਦਾ ਉਹਨਾਂ ਤੋਂ ਪੈਸੇ ਮੰਗਣ ਦੀ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਜੀ ਅਮਰਿੰਦਰ ਸਿੰਘ Raja Warring ਤੇ ਪੰਜਾਬ ਦੇ ਕਾਂਗਰਸ ਦੇ ਇੰਚਾਰਜ ਨੇ ਦਵਿੰਦਰ ਯਾਦਵ ਦੀ ਹਾਈ ਕਮਾਂਡ ਕੋਲੇ ਕੁਝ ਕਾਂਗਰਸ ਦੇ ਵੱਡੇ ਲੀਡਰਾਂ ਨੇ ਸ਼ਿਕਾਇਤ ਕਰ ਦਿੱਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਪੱਤਰ ਜਾਰੀ ਨਹੀਂ ਹੋਇਆ, ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ Raja Warring ਨੇ ਜਿੱਥੇ ਜਿਮਨੀ ਚੋਣਾਂ ਹੋਈਆਂ ਸੀਗੀਆਂ 4 ਸੀਟਾਂ ਦੇ ਉੱਤੇ, ਤਾਂ ਉਹਨਾਂ ਤੋਂ ਪੈਸੇ ਲਏ ਨੇ ਤੇ ਸਾਰਾ ਪੈਸਾ ਉਹ ਦਿੱਲੀ ਭੇਜ ਦਿੱਤਾ ਹੈ ਤੇ ਕਾਫੀ ਵੱਡੇ ਇਲਜ਼ਾਮ ਲੱਗੇ ਨੇ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਲੈ ਕੇ, ਕਿਉਂਕਿ Raja Warring ਜਦੋਂ ਦੇ ਹਾਰੇ ਨੇ ਕਾਫੀ ਉਹਨਾਂ ਦੇ ਖਿਲਾਫਤ ਹੋ ਰਹੀ ਹੈ ਜੀ?
ਦੇਖੋ, ਇਹ ਸੋਸ਼ਲ ਮੀਡੀਆ ਦੇ ਉੱਤੇ ਬੜਾ ਤੇਜ਼ੀ ਨਾਲ ਚੱਲ ਰਿਹਾ ਹੈ। ਕੁਝ ਚੈਨਲਾਂ ਨੇ ਵੀ ਇਸ ਤਰ੍ਹਾਂ ਦੀ ਗੱਲ ਕੀਤੀ ਹੈ ਕਿ ਅਮਰਿੰਦਰ ਸਿੰਘ Raja Warring ਦੇ ਖਿਲਾਫ ਪੰਜਾਬ ਦੇ ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਦੀ ਗਿਣਤੀ ਦਰਜਨ ਦੇ ਕਰੀਬ ਹੈ, ਉਹਨਾਂ ਨੇ ਸ਼ਿਕਾਇਤ ਕਰਤੀ ਹੈ। ਇੱਕ ਤਾਂ ਪ੍ਰਧਾਨ ਅਮਰਿੰਦਰ ਸਿੰਘ Raja Warring ਤੇ ਦੂਜਾ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਦੇ ਖਿਲਾਫ ਇਲਜ਼ਾਮ ਲੱਗੇ ਨੇ। ਇਹਨਾਂ ਨੇ ਜਿਮਨੀ ਚੋਣਾਂ ਵਿੱਚ ਟਿਕਟਾਂ ਪੈਸੇ ਲੈ ਕੇ ਦਿੱਤੀਆਂ ਨੇ। ਮੈਨੂੰ ਇਹਦੇ ਨਾਲ ਥੋੜ੍ਹਾ ਜਿਹਾ ਵਿਚਾਰ ਮੇਰੇ ਕੁਝ ਵੱਖਰੇ ਲੱਗਦੇ ਆ। ਜਿਮਨੀ ਚੋਣਾਂ ਦਾ ਚਾਰ ਸੀ, Raja Warring ਦੀ ਆਪਣੀ ਧਰਮ ਪਤਨੀ, ਉਹਦੇ ਵਾਸਤੇ ਕਿਹਨੇ ਪੈਸੇ ਦਿੱਤੇ ਹੋਣੇ ਆ? ਸੁਖਜਿੰਦਰ ਸਿੰਘ ਰੰਧਾਵਾ ਬਹੁਤ ਸੀਨੀਅਰ ਆਗੂ ਨੇ, ਉਹ ਕੋਈ ਜੁਰਤ ਕਰ ਸਕਦਾ ਉਹਨਾਂ ਤੋਂ ਪੈਸੇ ਮੰਗਣ ਦੀ? ਪਰ ਸ਼ਿਕਾਇਤ ਹੋਈ ਹੈ, ਬਹੁਤ ਸੀਨੀਅਰ ਆਗੂਆਂ ਦੇ ਨਾਂ ਲਏ ਜਾ ਰਹੇ ਨੇ। ਜਿਹੜੇ ਇਹਨਾਂ ਦੇ ਇੰਚਾਰਜ ਆਉਂਦੇ ਆ ਉਹ ਤਾਂ ਮੈਂ ਮੰਨ ਸਕਦਾ, ਇੱਥੇ ਬਹੁਤ ਸਾਰੇ ਇਹੋ ਜਿਹੇ ਇੰਚਾਰਜ ਵੀ ਆਏ। ਇੱਕ ਇੰਚਾਰਜ ਆ ਗਿਆ ਰਾਜਸਥਾਨ ਤੋਂ ਹਰੀਸ਼ ਚੌਧਰੀ, ਇੱਕ ਆ ਗਿਆ ਉੱਤਰਾਖੰਡ ਤੋਂ ਹਰੀਸ਼ ਰਾਵਤ, ਰਾਵਤ ਤੋਂ ਬਾਅਦ ਚੌਧਰੀ ਲਾਤਾ ਤੇ ਉਹ ਕਹਿੰਦੇ ਜੀ ਇਹ ਸਾਰੇ ਪੈਸੇ ਲੈ ਗਏ, ਫਲਾਨੇ ਫਲਾਨੇ ਨੂੰ ਟਿਕਟਾਂ ਦੇ ਗਏ। ਚਿਰ ਵਾਹਵਾ ਹੋ ਗਿਆ, ਅਜੇ ਤੱਕ ਇਹਦੀ ਕੋਈ ਪੜਚੋਲ ਨਹੀਂ ਹੋਈ। ਇਲਜ਼ਾਮ ਵੀ ਕਿਸੇ ਆਮ ਬੰਦੇ ਨੇ ਨਹੀਂ ਸੀ ਲਾਏ, ਜਾਂ ਚੌਧਰੀ ਤੇ ਲਾਏ ਸੀ, ਉਹ ਸਾਬਕਾ ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਜਸਵੀਰ ਸਿੰਘ ਡਿੰਪਾ ਨੇ, ਉਹਨਾਂ ਨੇ ਲਾਏ ਸੀ। ਉਹਨਾਂ ਨੇ ਤਾਂ ਨਾਂ ਲੈ ਕੇ ਕਹਿਤਾ ਸੀ ਕਿ ਬਾੜਮੇਰ ਦਾ ਫਲਾਨਾ ਵਿਅਕਤੀ। ਹੁਣ ਵੀ ਇਹ ਜੇ ਇਹਨਾਂ ਇਲਜ਼ਾਮਾਂ ਦੇ ਵਿੱਚ ਦਮ ਹੈ, ਸੱਚੇ ਨੇ, ਤਾਂ ਕਾਂਗਰਸ ਦੀ ਹਾਈ ਕਮਾਂਡ ਨੂੰ ਇਹਦੀ ਪੜਤਾਲ ਕਰਾਉਣੀ ਚਾਹੀਦੀ ਹੈ, ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆਵੇ। ਇੱਕ ਗੱਲ ਜ਼ਰੂਰ ਹੈਗੀ ਹੈ ਕਿ ਜਿਹੜੇ ਇਹ ਟੌਪ ਲੀਡਰਸ਼ਿਪ ਹੈ, ਅਸਲ ਦੇ ਵਿੱਚ ਇਹ 59 ਸੀਟਾਂ ਜਿੱਤਣ ਦੀ ਗੱਲ ਨਹੀਂ ਕਰਦੇ, ਮੁੱਖ ਮੰਤਰੀ ਬਣਨ ਦੀ ਗੱਲ ਕਰਦੇ ਹੈ। ਉਹਦੇ ਵਿੱਚ ਫਿਰ ਕਈ ਆ ਜਾਂਦੇ ਹੈ, ਉਹਨਾਂ ਨੂੰ ਇਹ ਲੱਗਦਾ ਕਿ ਵੱਡੇ ਵੱਡੇ ਆਗੂ ਮੈਂ ਤਾਂ ਪਹਿਲਾਂ ਹੀ ਤੌਰ ਤੇ ਬਾਹਰ ਐਮਪੀ ਬਣਾਤੇ, ਇੱਥੇ ਤਾਂ ਕੁਝ ਵੀ ਨਹੀਂ। ਸੋ 27 ਤੱਕ ਜਾਂਦਿਆਂ ਜਾਂਦਿਆਂ ਪਹਿਲਾਂ ਮੈਂ ਕਾਂਗਰਸੀਆਂ ਨੂੰ ਬੇਨਤੀ ਕਰਦਾ ਕਿ 59 60 ਵਿਧਾਇਕ ਚੁਣ ਲਿਓ, ਜਿਹਦੇ ਕਰਕੇ ਤੁਸੀਂ ਆਪਣਾ ਮੁੱਖ ਮੰਤਰੀ ਬਣਾਉਣਾ ਹੈ। ਤੁਹਾਡੀ ਤਾਂ ਵਿਧਾਨ ਸਭਾ ਦੇ ਵਿੱਚ ਗਿਣਤੀ ਵੀ 13 ਰਹਿ ਗਈ ਹੈ। ਜੇ ਆ ਬਰਨਾਲਾ ਤੁਸੀਂ ਨਾ ਜਿੱਤਦੇ ਤਾਂ ਬਾਜਵਾ ਸਾਹਿਬ ਦੀ ਵਿਰੋਧੀ ਧਿਰ ਦੀ ਆਗੂ ਵਾਲੀ ਕੁਰਸੀ ਵੀ ਖੁੱਸ ਸਕਦੀ ਸੀ। ਸੋ ਮੈਂ ਇਹੀ ਕਹਾਂ ਕਿ ਜਿਹੜਾ ਇਹ ਉੱਠ ਰਿਹਾ, ਇਹਦੇ ਤੇ ਬਕਾਇਦਾ ਪੜਚੋਲ ਹੋਵੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਆਪਣਾ ਪੱਖ ਜ਼ਰੂਰ ਦੱਸਣ, ਤਾਂ ਕਿ ਪਤਾ ਲੱਗ ਸਕੇ ਕਿ ਇਹਦੇ 'ਚ ਕਿੰਨਾ ਕੁ ਦਮ ਹੈ। ਤੇ ਸਾਡੇ ਕੋਲੇ ਜੇ ਵੜਿੰਗ ਸਾਹਿਬ ਦਾ ਪੱਖ ਆਇਆ ਤਾਂ ਅਸੀਂ ਉਹ ਵੀ ਨਾਲ ਦੀ ਨਾਲ ਹੀ ਚਲਾ ਦੇਵਾਂਗੇ।
ਜੀ। ਸੋ ਹੁਣ ਵੇਖਣਾ ਹੋਵੇਗਾ ਰਾਜਾ ਵੜਿੰਗ ਆਪਣਾ ਕੀ ਪੱਖ ਰੱਖਦੇ ਨੇ ਜਾਂ ਜਿਹੜੇ ਕਾਂਗਰਸ ਦੇ ਲੀਡਰਾਂ ਸ਼ਿਕਾਇਤ ਕੀਤੀ ਆ ਉਹ ਕੀ ਪੱਖ ਰੱਖਦੇ ਨੇ, ਕੋਈ ਕੀ ਸਬੂਤ ਨੇ, ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।